ਅੱਜ ਇੱਕ ਪ੍ਰੈਸ ਦੇ ਧਿਆਨ 'ਚ ਇੱਕ ਹੋਰ ਗੰਭੀਰ ਮਾਮਲਾ ਸਾਹਮਣੇ ਆਇਆ ਕਿ ਇੱਕ ਦ੍ਰਿਸ਼ਟੀ ਹਸਪੀਟਲ ਦੇ ਵਿੱਚ ਜੋ ਉੱਥੇ ਹਸਪੀਟਲ ਖੋਲ੍ਹਿਆ ਸੀ ਤੇ ਉੱਥੋਂ ਦੇ ਡਾਕਟਰ ਵੱਲੋਂ ਇੱਕ ਲੜਕੀ ਜਿਹੜੀ ਆ ਮਾਸੂਮ ਆਪਰੇਟ ਕਰਨ ਆਈ ਸੀ ਆਪਣੇ ਰਸੌਲੀ ਦਾ, ਪਰ ਉਹਨਾਂ ਦੀ ਨਾਕਾਮੀ ਕਾਰਨ ਉਹ ਲੜਕੀ ਮੌਤ ਦੇ ਮੂੰਹ ਚਲ ਗਈ ਆ ਔਰ ਜਿਹਦੀ ਡੈਥ ਹੋ ਗਈ ਆ। ਔਰ ਪੀੜਤ ਪਰਿਵਾਰ ਲక్ష్ਮੀ ਦੇ ਪੇ- ਪਤੀ ਪਰਮੇਸ਼ਰ ਕਹਿ ਰਹੇ ਆ ਕਿ ਡਾਕਟਰ ਦੀ ਨਾਕਾਮੀ ਆ ਉਹਨਾਂ ਕਰਕੇ। ਤੇ ਅੱਜ ਜਿਹਦੇ ਤਹਿਤ ਮਾਨਯੋਗ ਕੀ ਮਾਲੇ ਗਏ ਸੀ, ਪਹੁੰਚੇ ਸੀ, ਤੇ ਉੱਥੋਂ ਦੇ ਇੰਚਾਰਜ ਸਾਹਿਬ ਮੈਡਮ ਜੀ ਨੇ ਕਿਹਾ ਵੀ ਜਦੋਂ ਇਹ ਜਿਹੜੀ ਆ ਇਹਦੀ ਬਾਈਟ ਆ ਏਸੀਪੀ ਸਾਹਿਬ ਅੰਮ੍ਰਿਤਸਰ ਦੇ ਦੇਣਗੇ। ਤੇ ਡੈਥ ਲక్ష్ਮੀ ਜੀ, ਉਹਦੇ ਮਾਮਾ ਜੀ ਆ ਸਾਡੇ ਜੁੜ ਚੁੱਕੇ ਨੇ, ਪਵਨ ਜੀ। ਆਪ ਗੱਲ ਕਰਦੇ ਆ ਪਵਨ ਜੀ ਨਾਲ। ਕੀ ਗੱਲ ਪਵਨ ਜੀ, ਮਸਲਾ ਕੀ ਹੋਇਆ ਅੱਜ ਜਿਹੜਾ ਮੈਟਰ ਕੀ ਗਿਆ?
ਸਰ ਦੇਖੋ, ਇੱਥੇ ਢਪਾਈ ਦੇ ਲਾਗੇ ਡਿਸਟ੍ਰਿਕਟ ਹਸਪੀਟਲ ਹੈਗਾ ਜੀ, ਠੀਕ ਹੈ। ਮੇਰੀ ਭੈਣ ਉਹਨੂੰ ਲੈ ਕੇ ਗਈ ਆਪਣੀ ਕੁੜੀ ਨੂੰ ਉੱਥੇ ਆਪਰੇਟ ਵਾਸਤੇ। ਬਲੀਡਿੰਗ ਹੋ ਰਹੀ ਸੀ ਬਹੁਤ ਜ਼ਿਆਦਾ। ਉਹਨਾਂ ਦੇ ਕੰਪਾਊਂਡਰ ਨੇ ਮਨਾ ਕੀਤਾ ਵੀ ਸਰ ਬਲੀਡਿੰਗ ਜ਼ਿਆਦਾ ਹੋ ਰਹੀ ਹੈ। ਉਹਨਾਂ ਦੇ ਡਾਕਟਰ ਦੇ ਲਫ਼ਜ਼ ਇਹ ਹੈਗੇ ਹੈ ਵੀ ਕੋਈ ਗੱਲ ਨਹੀਂ, ਤੁਸੀਂ ਆਪਰੇਟ ਕਰੋ। ਉੱਥੋਂ ਉਹਨਾਂ ਨੇ ਆਪਰੇਟ ਕੀਤਾ। ਉਸ ਤੋਂ ਬਾਅਦ ਉਹਨੂੰ ਇਹਨਾਂ ਨੇ ਕਹਿ ਤਾ ਵੀ ਇਹ ਆਪਾਂ ਰੈਫਰ ਕਰ ਲਓ ਤੁਸੀਂ, ਸਾਡੇ ਵੱਸ ਦੀ ਗੱਲ ਨਹੀਂ ਗੀ। ਆਪਰੇਟ ਕਰਨ ਤੋਂ ਬਾਅਦ ਦੀ ਗੱਲ ਹੈ ਸਰ, ਠੀਕ ਹੈ। ਦੇਖੋ, ਉਹਨੇ ਕੀਤਾ ਧੱਕਾ ਸਾਡੇ ਨਾਲ, ਸਾਡੇ ਬੱਚੇ ਨੂੰ ਮੌਤ ਦੇ ਮੂੰਹ ਤੇ ਪਹੁੰਚਾਤਾ ਵਾ। ਇਸ ਤਰ੍ਹਾਂ ਹੋਰ ਵੀ ਕਿਸੇ ਨਾਲ ਹੋਵੇ ਕੱਲ੍ਹ ਨੂੰ, ਮੈਂ ਕਿ ਚਾਹੁੰਦਾ ਡਾਕਟਰ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਨਹੀਂ ਤੇ ਅਸੀਂ ਹੋਰ ਨਹੀਂ ਤੇ ਹੋਰ ਕਿਤੇ ਬੂ- ਦਰਵਾਜ਼ਾ ਖੜਕਾਵਾਂਗੇ ਕਾਨੂੰਨ ਦਾ ਜਾ ਕੇ। ਕਿਉਂ ਸਾਨੂੰ ਸਾਰੇ ਕਾਨੂੰਨ ਪਤਾ ਵਾ, ਅਸੀਂ ਸਾਨੂੰ ਕਿਹੜੇ ਦਰਵਾਜ਼ਾ ਖੜਕਾਉਣਾ ਵਾ, ਕਿਹਦਾ ਨਹੀਂ। ਅਸੀਂ ਤੇ ਕਹਿੰਦੇ ਆ ਵੀ ਸਾਡਾ ਜੋ ਹੋਇਆ ਵਾ, ਸਾਡਾ ਇਨਸਾਫ ਕਰੇ।
ਉਹਨਾਂ ਦੀ ਵਾਈਫ ਆ ਜੋ ਬੱਚੇ ਦੀ ਰਸੌਲੀ ਦੇ ਵਿੱਚ ਉਹਨਾਂ ਨੂੰ ਕਿਸੇ ਚੈੱਕਅਪ ਕਰਕੇ ਇੱਕ ਰਸੌਲੀ ਦਾ ਦੱਸਿਆ ਗਿਆ ਸੀ ਲੜਕੀ ਨੂੰ, ਪਰ ਉਹਦੇ ਵਾਸਤੇ ਆਪਣਾ ਰਸੌਲੀ ਦਾ ਆਪਰੇਸ਼ਨ ਕਰਾਉਣ ਵਾਸਤੇ ਪਹੁੰਚੇ ਸੀ ਹਸਪੀਟਲ ਦੇ ਵਿੱਚ। ਆਓ ਅਸੀਂ ਗੱਲ ਕਰਦੇ ਕਿਹੜੇ ਹਸਪੀਟਲ 'ਚ ਪਹੁੰਚੇ ਸੀ, ਕੀ ਕਾਰਨ ਹੋਇਆ ਸੀ?
ਮੈਂ ਆ ਸਾਹਿਲ ਕੁਮਾਰ, ਦ੍ਰਿਸ਼ਟੀ ਹਸਪੀਟਲ ਮੈਂ ਆਪਰੇਸ਼ਨ ਕਰਵਾਇਆ ਜਨਾਨੀ ਆਪਣੀ ਦਾ, ਤੇ ਉੱਥੇ ਉਹਨਾਂ ਨੇ ਮੈਂ ਆਪਰੇਸ਼ਨ ਜਨਾਨੀ ਮੇਰੀ ਨਾ ਨਸ ਕੱਟਤੀ ਜੇ, ਤੇ ਉਹਨਾਂ ਨੇ ਮੇਰੀ ਸੁਣਾਈ ਨਹੀਂ ਕੀਤੀ। ਮੇਰੇ ਭਗਵੰਤ ਮਾਨ ਕੋਲ ਮੇਰੀ ਬੇਨਤੀ ਕਿ ਮੈਨੂੰ ਇਨਸਾਫ ਚਾਹੀਦਾ ਜੇ। ਡਿਪਟੀ ਮੇਅਰ ਤੱਕ ਮੇਰੀ ਬੇਨਤੀ ਹੈਗੀ, ਮੈਨੂੰ ਨਾ ਪੂਰਾ ਪੂਰਾ ਇਨਸਾਫ ਚਾਹੀਦਾ ਜੀ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਨਸ ਵੱਢੀ ਗਈ?
ਕਿਉਂਕਿ ਬਲੀਡਿੰਗ ਰੋਕਦੀ ਨਹੀਂ ਪਈ ਸੀ ਤੇ ਇਹਨੇ ਇਹਨੇ ਇਨਫੈਕਸ਼ਨ ਦੇ ਵਿੱਚ ਆਪਰੇਸ਼ਨ ਕਰਤਾ ਵਾ।
ਉਹ ਤਾਂ ਤੇਰਾ ਨਾਂ ਕੀ ਹੈ?
ਮੈਂ ਸਾਹਿਲ ਕੁਮਾਰ ਜੀ।
ਬੇਟੀ ਦਾ ਨਾਂ ਕੀ ਹੈ?
ਬੇਟੀ ਦੇ ਨਾਂ ਹੈਗਾ ਜੀ ਲక్ష్ਮੀ।
ਕੀ ਕਾਰਨ ਸੀ?
ਕਾਰਨ ਕੁਛ ਨਹੀਂ, ਰਸੋਲੀ ਦਾ ਆਪਰੇਸ਼ਨ ਸੀ, ਰਸੋਲੀ ਦਾ ਆਪਰੇਸ਼ਨ ਹੈਗਾ ਸੀ।
ਤੇ ਕਿਹੜੀ ਤਰੀਕ ਨੂੰ ਆਪਾਂ ਦਾਖਲ ਕਰਾਇਆ ਸੀ?
ਮੈਂ ਕਰਾਇਆ ਸੰਡੇ ਕਰਾਇਆ ਸੋਲਾਂ ਤਰੀਕ ਨੂੰ। ਸੋਲਾਂ ਤਰੀਕ।
ਤੇ ਉਹ ਵਕਤ ਜਦੋਂ ਆਪਾਂ ਦਾਖਲ ਕਰਾਇਆ ਸੀ ਲੜਕੀ ਨੂੰ, ਉਹ ਹਾਲਤ ਉਹਦੀ ਠੀਕ ਸੀ?
ਬਿਲਕੁਲ ਹਾਲਤ ਠੀਕ ਸੀ, ਤੇ ਮੈਂ ਇਹ ਕਹਿੰਦਾ ਕਹਿੰਦਾ ਚਲੋ ਐਡਮਿਟ ਕਰਾਓ ਕਹਿੰਦਾ। ਤੇ ਮੈਂ
ਫਿਰ ਉੱਥੇ ਜੋ ਇਹਨਾਂ ਚੈੱਕਅਪ ਕੀਤਾ ਤੇ ਕੀ ਉਹ ਜਿਹੜਾ ਇਲਾਜ ਜੇਰੇ ਇਲਾਜ ਦਾਖਲ ਕਰਾਇਆ, ਕਿ ਕੀ ਉਹ ਆਪਰੇਸ਼ਨ ਕਾਹਦਾ ਕਰਾ ਰਹੇ ਸੀ?
ਮੈਂ ਬੱਚਾ ਦਾ ਆਪਰੇਸ਼ਨ ਆਪਰੇਸ਼ਨ ਕਰਵਾਇਆ ਇਹਦੇ ਕੋਲ।
ਫਿਰ ਉਹ ਡਾਕਟਰ ਜਿਹੜਾ ਸੀ ਉਹਦਾ ਨਾਂ ਕੀ ਹੈ ਡਾਕਟਰ?
ਉਹਦਾ ਨਾਂ ਹੈਗਾ ਜੇ ਪ੍ਰਿਥਵੀ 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 ਹੈਗਾ।
ਕਿਹੜੇ ਇਲਾਕੇ?
ਡੈਮ ਗੰਜ ਅੰਦਰ ਬਾਹਰ ਹਸਪੀਟਲ ਹੈਗਾ ਟੱਪਈ ਦੇ ਵਿੱਚ।
ਇਹਦੇ ਕੀ ਉਹ ਪਰ
ਦ੍ਰਿਸ਼ਟੀ ਦ੍ਰਿਸ਼ਟੀ ਹਸਪੀਟਲ ਹੈਗਾ ਜੀ।
ਜਿਹੜਾ ਰਸੌਲੀ ਦਾ ਆਪਰੇਸ਼ਨ ਜਦੋਂ ਕਾਮਯਾਬ ਨਹੀਂ ਹੋਇਆ ਉਹਨਾਂ ਕੋਲ?
ਹਾਂਜੀ, ਨਹੀਂ ਹੋਇਆ। ਉਹਨੇ ਨਾ ਨਸ ਨੁਸ ਕੋਈ ਕੱਟੀ ਗਈ ਉਹਦੇ ਕੋਲ ਤੋਂ। ਜਦੋਂ ਉਹਨੂੰ ਆਪਾਂ ਆਪਾਂ ਕਿਹਾ, ਅੱਗੋਂ ਕਹਿੰਦਾ ਕਹਿੰਦਾ ਮੇਰੇ ਕੋਲ ਗੱਲ ਬਾਹਰ ਹੈਗੀ ਆ, ਤੇ ਆਪਾਂ ਉਹਦਾ ਭਰਾ ਕਹਿੰਦਾ ਆਪਾਂ ਤੁਹਾਡੇ ਨਾਲ ਚੱਲਦੇ ਆ, ਤੇ ਉਹ ਗੱਡੀ ਜਦੋਂ ਬੈਠਾ ਤਾਂ ਉਹ ਵਿੱਚੋਂ ਨਾ ਗੱਡੀ ਧੱਕਾ ਮਾਰ ਕੇ ਚਾਚੀ ਮੇਰੀ ਤੋਂ ਭੱਜ ਗਿਆ ਜੀ।
ਜਿਹੜਾ ਡਾਕਟਰ ਦਾ ਆਪ ਨਹੀਂ ਸੀ ਆਇਆ ਲੈ ਕੇ ਜਾਂ ਡਾਕਟਰ ਕੀ ਉਹਦਾ ਨਾਂ ਜੀ, ਉਹਦੇ ਬ੍ਰਦਰ ਦਾ ਨਾਂ ਜੀ?
ਡਾਕਟਰ ਨਹੀਂ ਆਇਆ, ਡਾਕਟਰ ਨੇ ਆਪਣਾ ਬ੍ਰਦਰ ਭੇਜਤਾ ਜੀ। ਉਹ ਉਹਦਾ ਬ੍ਰਦਰ ਦਾ ਨਾਂ ਹੈਗਾ ਬਬਲੂ ਹੈਗਾ ਜੀ, ਬ੍ਰਦਰ ਨਾਮ ਛੋਟੇ ਦਾ।
ਤੇ ਕਿਹੜੇ ਹਸਪੀਟਲ ਲੈ ਕੇ ਚੱਲੇ ਸੀ ਜਦੋਂ?
ਫਿਰ ਮੈਂ ਅਰੋੜਾ ਹਸਪੀਟਲ ਲੈ ਗਿਆ, ਫਿਰ ਉੱਥੇ ਮੇਰਾ ਦੋ ਢਾਈ ਲੱਖ ਰੁਪਇਆ ਲੱਗ ਗਿਆ ਉੱਥੇ। ਫਿਰ ਵੀ ਉੱਥੇ ਮੇਰੀ ਜਨਾਨੀ ਨਹੀਂ ਬਚੀ ਜੇ। ਮੇਰੇ ਕੋਲ ਇੰਨੀ ਬੇਨਤੀ ਹੈਗੀ ਹੈ ਭਗਵੰਤ ਮਾਨ ਕੋਲ ਮੇਰੀ ਜਨਾਨੀ ਬਚਾਵੇ, ਬਸ ਮੈਂ ਇਹੀ ਚਾਹੁੰਦਾ ਜੀ, ਇਹੀ ਚਾਹੁੰਦਾ ਮੈਂ ਆਪਣੀ ਜਨਾਨੀ ਮੇਰੀ ਇਹੀ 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 ਨਹੀਂ, ਮੈਨੂੰ ਇਨਸਾਫ ਚਾਹੀਦਾ, ਇਨਸਾਫ ਇਨਸਾਫ ਚਾਹੀਦਾ ਮੈਨੂੰ ਬਸ।
ਲ- ਬੱਚੇ ਕਿੰਨੇ ਆਪਣੇ?
ਮੇਰੇ ਬੇਟੇ ਦੋ ਨਿੱਕੇ ਨਿੱਕੇ, ਬੇਟੀ ਹੈ, ਮੇਰੇ ਬੇਟਾ ਹੈਗਾ ਨਿੱਕੇ ਨਿੱਕੇ ਬਸ ਦੋ।
ਲੜਕੇ ਦੀ ਉਮਰ ਕਿੰਨੀ ਹੈਗੀ ਸਰ?
ਲੜਕੇ ਮੇਰੇ ਦੀ ਹੈਗੀ ਜੀ ਸੱਤ ਸਾਲ ਦੀ ਤੇ ਬੇਟੀ ਮੇਰੀ ਹੈਗੀ ਬਾਰਾਂ ਸਾਲ ਦੀ। ਮੈਨੂੰ ਵੱਧ ਤੋਂ ਵੱਧ ਬੇ- ਬੇਨਤੀ ਹੈਗੀ ਆ ਡਿਪਟੀ ਮੇਅਰ ਤੱਕ, ਮੇਰੀ ਮੁੱਖ ਮੰਤਰੀ ਤੱਕ, ਭਗਵੰਤ ਮਾਨ ਮੇਰੀ ਬੇਨਤੀ ਕਿ ਮੇਰੀ ਇਨਸਾਫ ਸੁਣਿਆ ਜਾਵੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਤੁਹਾਡੀ ਕਰ?
ਮੈਨੂੰ ਬਸ ਮੰਗ ਇਹੀ ਚਾਹੀਦੀ, ਮੈਨੂੰ ਇਨਸਾਫ ਚਾਹੀਦਾ ਬਸ।
ਹੋਰ ਕਿਸੇ ਦੇ ਉਹ ਪੂਰਾ ਯੋਰ ਯੋਰ ਸ਼ੁਭ ਨਾਮ।
ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਂ ਕਾਲਾ। ਹਾਂਜੀ, ਠੀਕ ਹੈ।
ਕੀ ਮਸਲਾ ਕੀ ਆ ਜੀ?
ਮਸਲਾ ਜੀ ਇਹ ਆ ਕਿ ਇਹਨਾਂ ਦੀ ਨਾ ਨੋਰਮਲ ਰਸੌਲੀ ਸੀ। ਨੋਰਮਲ ਰਸੌਲੀ ਦੇ ਕਾਰਨ ਆਪਰੇਸ਼ਨ ਉਹਨਾਂ ਨਾਲ ਕੀਤਾ ਗਿਆ। ਇੱਕ ਉਹਨਾਂ ਦੀ ਇਨਫੈਕਸ਼ਨ ਵੱਧ ਗਈ, ਇਨਫੈਕਸ਼ਨ ਵਧੀ, ਉਹ ਡਾਕਟਰ ਨੇ ਕਿਹਾ ਕਿ ਆਪਰੇਸ਼ਨ ਨਹੀਂ ਕਰਨਾ। ਭਰਾ ਉਹਦੇ ਨੇ ਖੁਦ ਕਿਹਾ ਕਿ ਮੈਂ ਆਪਰੇਸ਼ਨ ਨਹੀਂ ਕਰਨਾ। ਉਹਨੇ ਕਿਹਾ ਕਿ ਤੂੰ ਆਪਰੇਸ਼ਨ ਕਰ ਦੇ। ਉਹਦੀ ਪਤਾ ਨਹੀਂ ਵੀ ਕਿਹੜੀ ਨਾੜ ਉਹਨਾਂ ਬਲੌਕ ਕਰ ਦਿੱਤੀ, ਉਸ ਕਾਰਨ ਕਰਕੇ ਉਹਦੀ ਰੀਡਿੰਗ ਨਹੀਂ ਰੁਕੀ ਭਾਜੀ। ਰੀਡਿੰਗ ਰੁਕਣ ਕਾਰਨ ਕਰਕੇ ਫਿਰ ਉਹਨੇ ਉਹਨੇ ਸੀਰੀਅਸ ਹੁੰਦੀ ਗਈ ਆ। ਫਿਰ ਉਹ ਨਾਲ ਡਾਕਟਰ ਦੇ ਭਰਾ ਖੁਦ ਆਪ ਨਾਲ ਆਏ ਆ। ਫਿਰ ਉਹ ਇਹ ਹੈ ਕਿ ਬ- ਬੈਟਰੀ 'ਚ ਬਹਿਣ ਕਾਰਨ ਕਰਕੇ ਜਦੋਂ ਇਹ ਹਸਪੀਟਲ 'ਚ ਪਹੁੰਚੇ ਆ, ਉਹ ਛਾਲ ਮਾਰ ਕੇ ਇਹਦੀ ਇਹਨਾਂ ਦੀ ਚਾਚੀ ਜੀ ਨੂੰ ਸੁੱਟ ਕੇ ਆਪ ਭੱਜ ਗਿਆ।
ਹੁਣ ਤੁਹਾਡੇ ਕੀ ਮੰਗ ਕੀ ਆ ਪ੍ਰਸ਼ਾਸਨ?
ਸਾਡੀ ਮੰਗ ਇਹੋ ਹੀ ਆ ਕਿ ਭਾਜੀ ਉਹਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਓਕੇ। ਹਾਂਜੀ ਡਾਕਟਰ ਸਾਹਿਬ, ਕੀ ਅ, ਮਸਲਾ ਕੀ ਹੈ ਕੱਲ ਜਿਹੜਾ ਇੰਸੀਡੈਂਟ ਸਾਹਮਣੇ ਆਇਆ?
ਸਰ, ਇੱਥੇ ਪੇਸ਼ੈਂਟ ਨੂੰ ਐਡਮਿਟ ਕੀਤਾ ਸੀ ਹਿਸਟੈਕਟਮੀ ਵਾਸਤੇ। ਆਫਟਰ ਹਿਸਟੈਕਟਮੀ ਤੋਂ ਬਾਅਦ ਮਤਲਬ ਪੇਸ਼ੈਂਟ ਨੂੰ ਕੰਪਲਿਕੇਸ਼ਨ ਆਉਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਆਪਾਂ ਨੂੰ ਹਾਇਰ ਸੈਂਟਰ 'ਤੇ ਰੈਫਰ ਕੀਤਾ। ਮਤਲਬ ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਹੰਗਾਮਾ ਕੀਤਾ, ਤੋੜ ਫੋੜ ਕੀਤੀ, ਮਤਲਬ ਪ੍ਰੋਪਰਟੀ ਡੈਮੇਜ ਕੀਤੀ ਮੇਰੀ ਕਾਫੀ।
ਜਿਹੜੀ ਲੜਕੀ ਦੇ ਨਾਂ ਕੀ ਜਿਹਨੂੰ ਲੈ ਕੇ ਆਏ ਸੀ ਇੱਥੇ ਜੀ?
ਲਕਸ਼ਮੀ ਨਾਮ ਹੈ ਸਰ।
ਤੇ ਕੀ ਕਾਰਨ ਲੈ ਕੇ ਆਏ ਤੁਹਾਡੇ ਕੋਲ, ਕੀ ਕਾਰਨ ਸੀ?
ਸਰ, ਉਹਨੂੰ ਹੈਵੀ ਬਲੀਡਿੰਗ ਪੈ ਰਹੀ ਸੀ, ਮਤਲਬ ਬੱਚੇਦਾਨੀ ਤੋਂ ਕਾਫੀ ਜ਼ਿਆਦਾ ਬਲੱਡ ਲੋਸ ਹੋ ਰਿਹਾ ਸੀ ਉਹਦੇ। ਪੇਸ਼ੈਂਟ ਜਦੋਂ ਆਇਆ ਸੀ ਉਦੋਂ ਕਾਫੀ ਸਿਕ ਸੀਗਾ ਮਤਲਬ।
ਤੇ ਉਸ ਤੋਂ ਬਾਅਦ ਉਹ ਕੰਟਰੋਲ ਨਹੀਂ ਹੋ ਸਕਿਆ ਜੀ?
ਆਫਟਰ ਹਿਸਟੈਕਟਮੀ ਪੇਸ਼ੈਂਟ ਨੂੰ ਜਦੋਂ ਯੂਰੀਨੇਸ਼ਨ ਨਹੀਂ ਹੋਈ ਤੇ ਆਪਾਂ ਨੂੰ ਅਹ, ਲੱਗਿਆ ਕਿ ਉਹਨੂੰ ਹਾਇਰ ਸੈਂਟਰ ਦੀ ਲੋੜ ਹੈ, ਜਿਹਦੇ ਕਰਕੇ ਆਪਾਂ ਨੂੰ ਹਾਇਰ ਸੈਂਟਰ ਤੇ ਮਤਲਬ ਸਰ ਰੈਫਰ ਕੀਤਾ ਮਤਲਬ।
ਕਿਹੜੇ ਹਸਪੀਟਲ ਕੀਤਾ ਸੀ ਰੈਫਰ ਜੀ?
ਸਰ, ਅਰੋੜਾ ਹਸਪੀਟਲ ਛੇਹਰਟਾ ਕੀਤਾ ਮਤਲਬ।
ਤੇ ਇੱਥੋਂ ਕਾਹਤੇ ਲੈ ਕੇ ਗਏ ਸੀ?
ਐਂਬੂਲੈਂਸ, ਬਾਈ ਐਂਬੂਲੈਂਸ ਗਏ ਸਰ।
ਤੇ ਉਸ ਤੋਂ ਬਾਅਦ ਉਹ ਜਿਹੜਾ ਬਾਅਦ ਚ ਕੀ ਹੰਗਾਮਾ, ਇਹਦੇ ਬਾਰੇ ਕੀ ਹੋਇਆ ਹਸਪੀਟਲ, ਇਹਦੇ ਬਾਰੇ ਕੀ ਹੋਇਆ ਜੀ?
ਸਰ, ਡਿਮਾਂਡ ਸੀਗੀ ਉਹਨਾਂ ਦੀ, ਮਤਲਬ ਅਸੀਂ ਡਿਮਾਂਡ ਪੂਰੀਆਂ ਨਹੀਂ ਕਰ ਪਾਏ ਉਹਨਾਂ ਦੀਆਂ।
ਅੱਛਾ ਜੀ। ਇੱਕ ਸਰ ਜੀ, ਜਦੋਂ ਲੈ ਕੇ ਗਏ ਤੁਸੀਂ ਇੱਥੇ ਰੈਫਰ ਕੀਤਾ ਵਾ ਤੇ ਉਹ ਪਤਾ ਲੱਗਾ ਵਾ ਪ੍ਰੈਸ ਜਾਣਕਾਰੀ ਵੀ ਉਹਦੀ ਡੈਥ ਹੋ ਚੁੱਕੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਹੈ?
ਹੂੰ ਸਰ, ਜਿਨ੍ਹਾਂ ਨੇ ਆਪਰੇਟ ਕੀਤਾ ਉਹਨਾਂ ਨੇ ਇਨਫੋਰਮ ਕਰਤਾ ਆਪਾਂ ਮਤਲਬ, ਤੇ ਪੁਲਿਸ ਨੂੰ ਸਾਰੀ ਆਪਾਂ ਇਨਫੋਰਮੇਸ਼ਨ ਦੇ ਚੁੱਕੇ ਹਾਂ, ਮਤਲਬ ਡਿਟੇਲ ਸਾਰੀ ਉਹਨਾਂ ਨੂੰ, ਡਿਟੇਲ ਸਾਰੀ ਸਰ ਸੈਂਡ ਉਹਨਾਂ ਨੂੰ ਕਰ ਚੁੱਕੇ ਆਪਾਂ।
ਅੱਛਾ ਸਰ ਜੀ, ਜਿਹੜੇ ਤੁਸੀਂ ਰੈਫਰ ਕੀਤਾ ਸੀ, ਤੁਸੀਂ ਆਪ ਲੈ ਕੇ ਗਏ ਸੀ ਮਰੀਜ਼ ਨੂੰ ਕਿ ਜਾਂ ਕਿਹਨੂੰ ਭੇਜੇ ਸੀ ਤੁਸੀਂ ਜਦੋਂ ਰੈਫਰ ਕਰਨ ਲੱਗੇ ਆ?
ਐਂਬੂਲੈਂਸ ਐਂਬੂਲੈਂਸ ਤੇ ਗਈ ਮਤਲਬ।
ਤੇ ਕੌਣ ਨਾਲ ਗਿਆ ਸੀ ਇੱਥੋਂ ਆਪਣੇ ਹਸਪੀਟਲ ਤੋਂ?
ਅਟੈਂਡੈਂਟ ਸੀਗੇ ਆਪਣੇ ਮਤਲਬ।
ਕੀ ਨਾਂ ਕੀ ਸ਼ੁਭ ਉਹਨਾਂ ਦਾ ਜੀ?
ਰ- ਰਵਿੰਦਰ ਕੁਮਾਰ ਹੈ ਮਤਲਬ।
ਤੇ ਕਿਹੜੇ ਹਸਪੀਟਲ ਲੈ ਕੇ ਚੱਲੇ ਸੀ ਜੀ?
ਅਰੋੜਾ ਹਸਪੀਟਲ ਛੇਹਰਟਾ ਲੈ ਕੇ ਗਏ ਸਰ।
ਫਿਰ ਉੱਥੇ ਕੀ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਕਿ ਕੀ ਉਹ ਜਾਂ ਡੈਥ ਹੋ ਗਈ ਸੀ?
ਮੈਨੂੰ ਸੁਣਨ ਚ ਆਇਆ ਤਿੰਨ ਦਿਨਾਂ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਮਤਲਬ।
ਕੁਝ ਪੁੱਛਣਾ?
ਸਰ, ਜਦੋਂ ਜਾ ਰਹੇ ਸੀ ਉਦੋਂ ਕਹਿੰਦੇ ਵੀ ਅ, ਇੱਕ ਬ੍ਰਦਰ ਤੁਹਾਡਾ ਜਿਹੜਾ ਉਹ ਉਸੇ ਟਾਈਮ ਉੱਥੋਂ ਭੱਜ ਗਿਆ, ਉਹ ਕੀ ਉਹਦਾ?
ਸਰ, ਉਹਨਾਂ ਨੂੰ ਕਿਡਨੈਪਿੰਗ ਕਰ ਰਹੇ ਸੀ, ਉਹਨੂੰ ਹਰਾਸਮੈਂਟ ਕਰ ਰਹੇ ਸੀ, ਉਹਨਾਂ ਮਾਰਪੀਟ ਕਰ ਰਹੇ ਸੀ ਮਤਲਬ, ਜਿਹਦੇ ਕਰਕੇ ਉਹ ਆਪਣੀ ਜਾਨ ਬਚਾ ਕੇ ਨਿਕਲਿਆ ਮਤਲਬ ਉਹਨਾਂ ਕੋਲੋਂ।
ਆਪਣੇ ਹਸਪੀਟਲ ਦ੍ਰਿਸ਼ਟੀ ਹਸਪੀਟਲ ਦੇ ਵਿੱਚ ਉਹਨਾਂ ਦਾ ਜਿਹੜਾ ਪੀੜਤ ਪਰਿਵਾਰ ਦਾ ਕਹਿਣਾ ਵੀ ਇਹ ਜਿਹੜਾ ਡੈਥ ਹੋ ਗਈ ਹੈ ਤੇ ਡਾਕਟਰ ਸਾਹਿਬਾਨਾਂ ਦੀ ਅਣਗਹਿਲੀ ਕਾਰਨ ਹੋਇਆ, ਤੇ ਕੀ ਕਾਰਨ ਉਹਦੇ ਬਾਰੇ ਸਰ ਜੀ?
ਦੇਖੋ, ਸਾਡੇ ਕੋਲ ਤੇਈ ਤਰੀਕ ਨੂੰ ਕੇਸ ਰਿਪੋਰਟ ਹੋਇਆ ਸੀਗਾ ਵੀ ਦ੍ਰਿਸ਼ਟੀ ਹਸਪੀਟਲ ਹੈ ਹਰੀਪੁਰੇ, ਉੱਥੇ ਇੱਕ ਲੇਡੀ ਲక్ష్ਮੀ ਨਾਂ ਦੀ ਦਾ ਉਹਦਾ ਆਪਰੇਟ ਹੋਇਆ ਸੀਗਾ ਬਈ, ਤੇ ਆਪਰੇਟ ਦੇ ਦੌਰਾਨ ਉਹਦੀ ਤਬੀਅਤ ਥੋੜ੍ਹੀ ਖਰਾਬ ਹੋ ਗਈ, ਉਹਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਅਰੋੜਾ ਹਸਪੀਟਲ। ਤੇ ਉਹਦੇ 'ਚ ਪਰਿਵਾਰ ਵਾਲਿਆਂ ਦਾ ਇਹ ਐਲੀਗੇਸ਼ਨ ਸੀਗਾ ਵੀ ਇਹ ਡਾਕਟਰ ਦੀ ਅਣਗਹਿਲੀ ਕਰਕੇ ਜਿਹੜਾ ਉਹਦਾ ਕੇਸ ਖਰਾਬ ਹੋਇਆ। ਤੇ ਦੌਰਾਨੇ ਟ੍ਰੀਟਮੈਂਟ ਅਰੋੜਾ ਹਸਪੀਟਲ ਦੇ ਵਿੱਚ ਉਹਦੀ ਲੇਡੀ ਦੀ ਚੌਵੀ ਤਰੀਕ ਨੂੰ ਡੈਥ ਹੋ ਗਈ ਸੀਗੀ, ਜਿਹਦੇ ਬਿਹਾਫ 'ਤੇ ਉਹਦੀ ਕਾਰਵਾਈ ਜਿਹੜੀ ਆ ਉਹ ਕਰਵਾ ਕੇ ਪੋਸਟਮਾਰਟਮ ਕਰਵਾ ਦਿੱਤਾ ਗਿਆ। ਇਸ ਤੋਂ ਇਲਾਵਾ ਸਿਵਲ ਸਰਜਨ ਨੂੰ ਇੱਕ ਲੈਟਰ ਲਿਖ ਕੇ ਤੇ ਡਾਕਟਰਾਂ ਦਾ ਬੋਰਡ ਬਿਠਵਾ ਦਿੱਤਾ ਗਿਆ ਹੈ। ਇਹ ਡਾਕਟਰਾਂ ਦਾ ਬੋਰਡ ਪੂਰੇ ਕੇਸ ਦੀ ਪੈਰਵੀ ਕਰਕੇ ਪੂਰਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਇਹ ਦੱਸੂ ਵੀ ਜੇ ਇਹਦੇ ਵਿੱਚ ਡਾਕਟਰਾਂ ਦੀ ਕੋਈ ਅਣਗਹਿਲੀ ਪਾਈ ਗਈ ਤੇ ਡਾਕਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
Thank you.